ਜਾਣੋ ਕੌਣ ਹੈ ਦਿੱਲੀ ਦੀ ਨਵੀਂ ਮੁੱਖ ਮੰਤਰੀ ਆਤਿਸ਼ੀ ਮਾਰਲੇਨਾ। ਆਤਿਸ਼ੀ ਮਾਰਲੇਨਾ ਦਾ ਜਨਮ ਅੱਠ ਜੂਨ ਨੂੰ ਉੱਨੀ ਸੌ ਇਕਿਆਸੀ ਦਿੱਲੀ ਵਿਖੇ ਹੋਇਆ ਸੀ। ਪਿਤਾ ਦਾ ਨਾਮ ਵਿਜੇ ਸਿੰਘ ਹੈ ਤੇ ਮਾਤਾ ਦਾ ਨਾਮ ਤ੍ਰਿਪਤਾ ਵਾਹੀ ਹੈ। ਇਹਨਾਂ ਨੇ ਆਕਸਫੋਰਡ ਯੂਨੀਵਰਸਿਟੀ ਦੇ ਵਿੱਚੋਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਅਤੇ ਮਾਸਟਰਜ਼ ਹਿਸਟਰੀ ਦੇ ਵਿੱਚ ਕੀਤੀ ਹੋਈ ਹੈ। ਉੱਨੀ ਸੌ ਇਕਿਆਸੀ ਦੇ ਵਿੱਚ ਬਰਥ ਹੋਇਆ ਸੀ ਦਿੱਲੀ ਵਿਖੇ। ਦੋ ਹਜ਼ਾਰ ਤੇਰਾਂ ਦੇ ਵਿੱਚ ਆਤਿਸ਼ੀ ਦੇ ਵੱਲੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਗਈ ਤੇ ਡਰਾਫਟਿੰਗ ਮੈਨੀਫੈਸਟੋ ਦੀ ਟੀਮ ਮੈਂਬਰ ਬਣੀ। ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਦੀ ਐਡਵਾਈਜ਼ਰ ਰਹੀ ਅਤੇ ਫਿਰ ਕਾਲਕਾ ਜੀ ਤੋਂ ਚੋਣ ਮੈਦਾਨ ਦੇ ਵਿੱਚ ਉਤਰੀ ਤੇ ਕਾਲਕਾ ਜੀ ਦੀ ਸੀਟ ਦੇ ਉੱਤੇ ਐਮਐਲਏ ਬਣੀ, ਵਿਧਾਇਕ ਬਣੀ, ਜਿਸ ਤੋਂ ਬਾਅਦ ਕੀ ਮਨੀਸ਼ ਸਿਸੋਦੀਆ ਦੇ ਜਦੋਂ ਜੇਲ੍ਹ ਹੋਈ ਸੀ, ਜਿਸ ਤੋਂ ਬਾਅਦ ਕੀ ਇਸ ਨੂੰ ਕੈਬਨਿਟ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਕੈਬਨਿਟ ਮੰਤਰੀ ਬਣੀ ਤੇ ਅੱਜ ਸੀਐਮ ਦੀ ਕੁਰਸੀ ਜਿਹੜੀ ਹੈ ਆਤਿਸ਼ੀ ਮਾਰਲੇਨਾ ਨੂੰ ਦਿੱਤੀ ਗਈ ਹੈ, ਜਦੋਂ ਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਤੇ ਆਤਿਸ਼ੀ ਮਾਰਲੇਨਾ ਨੂੰ ਸੀਐਮ ਬਣਾ ਦਿੱਤਾ ਗਿਆ, ਆਮ ਆਦਮੀ ਪਾਰਟੀ ਦਾ ਸੀਐਮ, ਜੋ ਕਿ ਦਿੱਲੀ ਦੇ ਸੀਐਮ ਕੁਰਸੀ ਦੇ ਉੱਤੇ ਬੈਠੇਗਾ। ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼।